ਸ਼ਹਿਰ ਦੀ ਅ, ਹਵਾ ਜਿਹੜੀ ਆ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ। ਪੰਜਾਬ ਦਾ A Q I ਜਿਹੜਾ ਵਾ ਉਹ ਵੀ ਬਹੁਤ ਜ਼ਿਆਦਾ ਖਰਾਬ ਚੱਲ ਰਿਹਾ ਵਾ। ਤਾਂ ਕਿਸ ਤਰ੍ਹਾਂ ਦੇ ਪੇਸ਼ੈਂਟ ਜਿਹੜੇ ਨੇ ਅ, ਹਸਪਤਾਲਾਂ ਦੇ ਵਿੱਚ ਆ ਰਹੇ ਨੇ? ਅ, ਸਾਹ ਲੈਣ ਦੀਆਂ ਪ੍ਰੋਬਲਮ ਆ ਰਹੀਆਂ ਨੇ, ਕਈਆਂ ਨੂੰ ਐਲਰਜੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ।
ਗਲੇ ਤੇ ਸਾਹ ਦੇ ਰਿਲੇਸ਼ਨ ਦੇ ਵਿੱਚ ਜਿਹੜੇ ਨੇ ਉਹ ਸਾਰੇ ਪੇਸ਼ੈਂਟਸ ਆ ਰਹੇ ਨੇ। ਸਾਹ ਲੈਣ 'ਚ ਦਿੱਕਤ ਆ ਰਹੀ ਹੈ, ਗਲੇ 'ਚ ਖਰਾਸ਼ ਹੈ, ਡਰਾਈ ਕਫ ਹੈ ਜਿਹੜੀ ਕਿ ਰੋਕੀ ਨਹੀਂ ਰਹੀ ਹੈਗੀ, ਅੱਖਾਂ 'ਚ ਜਲਨ ਹੈ, ਨੇਜ਼ਲ ਨੇਜ਼ਲ ਕੰਜੈਸ਼ਨ ਹੈ। ਇਹ ਵਾਲੇ ਪੇਸ਼ੈਂਟ ਜਿਹੜੇ ਨੇ ਇਹ ਸਾਡੇ ਕੋਲ ਆ ਰਹੇ ਨੇ। ਤੇ ਹੁਣ ਹੌਲੀ ਹੌਲੀ ਜਦੋਂ ਇਹ ਕੰਮ ਵੱਧਦਾ ਜਾ ਰਿਹਾ ਹੈ ਤਾਂ ਨਮੂਨੀਆ ਟਾਈਪ ਪੇਸ਼ੈਂਟਸ ਜਿਹੜੇ ਨੇ ਸਾਡੇ ਕੋਲੇ ਜਿਹੜੇ ਬੁਖਾਰ ਨਾਲ ਆ ਰਹੇ ਨੇ।
ਧੁੰਦ ਪੈ ਰਹੀ ਹੈ, ਕੀ ਇਹ ਧੁੰਦ ਆ ਜਾਂ ਧੂੰਆਂ ਵਾ, ਕੀ ਹੈਗਾ ਵਾ? ਕਿਉਂਕਿ ਲੋਕਾਂ ਨੂੰ ਨਹੀਂ ਸਮਝ ਲੱਗ ਰਿਹਾ ਕੀ ਹੈ, ਕੀ ਹੈਗੀ ਆ। ਅ, ਸਰਦੀਆਂ ਵਾ, ਸਰਦੀਆਂ ਲੋਕ ਸਮਝ ਲੈਂਦੇ ਧੁੰਦ ਹੈਗੀ ਆ, ਪਰ ਉਸ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਜਿਹੜੀਆਂ ਵਾ ਉਹ ਫੈਲ ਰਹੀਆਂ ਨੇ।
ਨਵੀਂ ਫ- ਫਸਲ ਬੀਜਣ ਤੋਂ ਪਹਿਲਾਂ ਉਹ ਪਰਾਲੀ ਨੂੰ ਅੱਗ ਲਾ ਦਿੰਦੇ ਨੇ, ਉਹਨੂੰ ਖਤਮ ਕਰਨ ਲਈ ਉਹਨੂੰ ਅੱਗ ਲਾ ਦਿੰਦੇ ਨੇ। ਔਰ ਤੁਹਾਨੂੰ ਮੈਂ ਦੱਸ ਦਿਆਂ ਕਿ ਜਿਹੜੀ ਪਰਾਲੀ ਹੁੰਦੀ ਹੈ ਉਹਦੇ ਵਿੱਚ ਨਮੀ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਚਾਵਲ ਜਿਹੜਾ ਹੈ ਆਪਾਂ ਜਦੋਂ ਬੀਜਦੇ ਹਾਂ ਤਾਂ ਉਹਨੂੰ ਬਹੁਤ ਪਾਣੀ ਚਾਹੀਦਾ ਹੁੰਦਾ ਹੈ। ਜਦੋਂ ਉਹਨੂੰ ਅੱਗ ਲਾ ਦਿੰਦੇ ਆ, ਉਹ ਧੂੰਆਂ ਬਹੁਤ ਡੈਂਸ ਹੁੰਦਾ, ਧੂੰਆਂ ਡੈਂਸ ਹੁੰਦਾ ਹੈ ਔਰ ਉਹਦੇ ਸਸਪੈਂਡਡ ਪਾਰਟੀਕਲ ਬਹੁਤ ਜ਼ਿਆਦਾ ਹੁੰਦੇ ਆ। ਧੂੰਆਂ ਬਹੁਤ ਜ਼ਿਆਦਾ ਹੈ। ਚਲੋ ਕੰਮ ਤੇ ਤਾਂ ਜਾਣਾ ਹੀ ਹੈ, ਪਰ ਕੋਸ਼ਿਸ਼ ਇਹ ਕਰੋ ਵੀ ਜੇ ਬਹੁਤ ਜ਼ਰੂਰੀ ਨਹੀਂ ਹੈਗਾ ਤਾਂ ਇੰਡੋਰ ਹੀ ਰਹੋ। ਖਾਸ ਕਰਕੇ ਬੱਚੇ, ਬਜ਼ੁਰਗਾਂ ਨੂੰ ਬਿਲਕੁਲ ਬਾਹਰ ਨਾ ਕੱਢੋ। ਔਰ ਮੇਰੀ ਅਪੀਲ ਹੈ ਸਰਕਾਰ ਨੂੰ ਕਿ ਸ਼ਾਇਦ ਸਕੂਲਾਂ ਦੀ ਛੁੱਟੀ ਕਰ ਦੇਣੀ ਚਾਹੀਦੀ ਹੈ, ਵਿਜ਼ਿਬਿਲਟੀ ਕਰਕੇ ਵੀ, ਸਮੋਗ ਕਰਕੇ ਵੀ।
ਪਿਛਲੇ ਕਈ ਦਿਨਾਂ ਤੋਂ ਪੰਜਾਬ ਦਾ A Q I ਖਰਾਬ ਚੱਲ ਰਿਹਾ ਵਾ। ਕੱਲ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਸੰਘਣੀ ਧੁੰਦ ਵੀ ਦੇਖਣ ਨੂੰ ਮਿਲੀ ਆ। ਤਾਂ ਇਸ ਦੇ ਨਾਲ ਹਸਪਤਾਲਾਂ ਦੇ ਵਿੱਚ ਬਹੁਤ ਸਾਰੇ ਪੇਸ਼ੈਂਟ ਵੀ ਜਿਹੜੇ ਨੇ ਉਹ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਸਾਹ ਲੈਣ ਦੀਆਂ ਬ- ਬਿਮਾਰੀਆਂ ਆ ਰਹੀਆਂ ਨੇ, ਐਲਰਜੀ ਦੀ ਪ੍ਰੋਬਲਮ ਹੋ ਰਹੀ ਆ, ਕਈ ਤਰ੍ਹਾਂ ਦੀਆਂ ਦਿੱਕਤਾਂ ਜਿਹੜੀਆਂ ਵਾ ਪੇਸ਼ੈਂਟ ਨੂੰ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਇਸ ਪੂਰੇ ਮਾਮਲੇ ਤੇ ਅਸੀਂ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਅਸੀਂ ਅ, ਇਸ ਅ, ਜਿਹੜੀ ਸਮੱਸਿਆ ਤੋਂ ਬਚ ਸਕਦੇ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈਗੀ, ਮਿਕਸ ਹੋਇਆ ਹੈ ਵਾ, ਤਾਂ ਸਮੋਕ ਜੈਸੀ ਸਮੱਸਿਆ ਜਿਹੜੀ ਪੰਜਾਬ ਦੇ ਵਿੱਚ ਬਣੀ ਹੋਈ ਆ। ਤਾਂ ਮੇਰੇ ਨਾਲ ਅ, ਸ਼ਹਿਰ ਦੇ ਪ੍ਰਮੁੱਖ ਡਾਕਟਰ ਡਾਕਟਰ ਗੌਰਵ ਸਚਦੇਵਾ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਡਾਕਟਰ ਸਾਹਿਬ, ਅ, ਸ਼ਹਿਰ ਦੀ ਅ, ਹਵਾ ਜਿਹੜੀ ਆ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ, ਪੰਜਾਬ ਦਾ A Q I ਜਿਹੜਾ ਵਾ ਉਹ ਵੀ ਬਹੁਤ ਜ਼ਿਆਦਾ ਖਰਾਬ ਚੱਲ ਰਿਹਾ ਵਾ। ਤਾਂ ਕਿਸ ਤਰ੍ਹਾਂ ਦੇ ਪੇਸ਼ੈਂਟ ਜਿਹੜੇ ਨੇ ਅ, ਹਸਪਤਾਲਾਂ ਦੇ ਵਿੱਚ ਆ ਰਹੇ ਨੇ? ਅ, ਸਾਹ ਲੈਣ ਦੀਆਂ ਪ੍ਰੋਬਲਮ ਆ ਰਹੀਆਂ ਨੇ, ਕਈਆਂ ਨੂੰ ਐਲਰਜੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ।
ਗੌਰਵ ਜੀ, ਸਭ ਤੋਂ ਪਹਿਲਾਂ ਤਾਂ jagbani ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਹਮੇਸ਼ਾ ਟਾਈਮ ਤੋਂ ਟਾਈਮ ਜਿਹੜੇ ਅ, ਜਨਤਾ ਦੇ ਜਿਹੜੀ ਅਵੇਅਰਨੈਸ ਦੇ ਮੁੱਦੇ ਨੇ ਤੁਸੀਂ ਚੱਕਦੇ ਹੋ। ਗੌਰਵ ਜੀ, ਸਾਰਿਆਂ ਨੂੰ ਮੇਰਾ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਪ੍ਰਣਾਮ। ਅੱਜ ਕੱਲ ਸਾਡੇ ਕੋਲੇ ਜ਼ਿਆਦਾਤਰ ਪੇਸ਼ੈਂਟ, ਮੈਂ ਕਹੂੰਗਾ ਸੱਠ ਸੱਤਰ ਪਰਸੈਂਟ ਪੇਸ਼ੈਂਟਸ ਜਿਹੜੇ ਸਾਡੀਆਂ ਮੈਡੀਕਲ ਫਿਜ਼ੀਸ਼ੀਅਨਸ ਦੀ ਓਪੀਡੀਜ਼ ਚ ਆ ਰਹੇ ਨੇ, ਉਹ ਸਾਰੀਆਂ ਇਹੀ ਨੇ। ਗਲੇ ਤੇ ਸਾਹ ਦੇ ਰਿਲੇਸ਼ਨ ਦੇ ਵਿੱਚ ਜਿਹੜੇ ਨੇ ਉਹ ਸਾਰੇ ਪੇਸ਼ੈਂਟਸ ਆ ਰਹੇ ਨੇ। ਸਾਹ ਲੈਣ 'ਚ ਦਿੱਕਤ ਆ ਰਹੀ ਹੈ, ਗਲੇ 'ਚ ਖਰਾਸ਼ ਹੈ, ਡਰਾਈ ਕਫ ਹੈ ਜਿਹੜੀ ਕਿ ਰੋਕੀ ਨਹੀਂ ਰਹੀ ਹੈਗੀ, ਅੱਖਾਂ 'ਚ ਜਲਨ ਹੈ, ਨੇਜ਼ਲ ਨੇਜ਼ਲ ਕੰਜੈਸ਼ਨ ਹੈ। ਇਹ ਵਾਲੇ ਪੇਸ਼ੈਂਟ ਜਿਹੜੇ ਨੇ ਇਹ ਸਾਡੇ ਕੋਲ ਆ ਰਹੇ ਨੇ। ਤੇ ਹੁਣ ਹੌਲੀ ਹੌਲੀ ਜਦੋਂ ਇਹ ਕੰਮ ਵੱਧਦਾ ਜਾ ਰਿਹਾ ਹੈ ਤਾਂ ਨਮੂਨੀਆ ਟਾਈਪ ਪੇਸ਼ੈਂਟਸ ਜਿਹੜੇ ਨੇ ਸਾਡੇ ਕੋਲੇ ਜਿਹੜੇ ਬੁਖਾਰ ਨਾਲ ਆ ਰਹੇ ਨੇ, ਔਰ ਇਹਨਾਂ ਚੋਂ ਜ਼ਿਆਦਾਤਰ ਪੇਸ਼ੈਂਟ ਜਿਹੜੇ ਨੇ ਉਹ ਬੱਚੇ, ਬਜ਼ੁਰਗ ਜਾਂ ਜਿਨ੍ਹਾਂ ਨੂੰ ਪਹਿਲਾਂ ਅਸਥਮਾ ਜਾਂ ਸੀਓਪੀਡੀ ਜਾਂ ਦਮੇ ਦੀ ਕੋਈ ਬਿਮਾਰੀ ਉਹਨਾਂ ਨੂੰ ਪਹਿਲਾਂ ਹੈਗੀ ਹੈ, ਉਹ ਜ਼ਿਆਦਾ ਆ ਰਹੇ ਨੇ। ਔਰ ਖਾਸ ਕਰਕੇ ਜਿਹੜੇ ਸਮੋਕਰਸ ਨੇ, ਉਹਨਾਂ ਨੂੰ ਵੀ ਜਿਹੜੀ ਹੈ ਇਹਨਾਂ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਡਾਕਟਰ ਸਾਹਿਬ, ਜਿਹੜੀ ਬਾਹਰ ਧੁੰਦ ਪੈ ਰਹੀ ਹੈ, ਕੀ ਇਹ ਧੁੰਦ ਆ ਜਾਂ ਧੂੰਆਂ ਵਾ, ਕੀ ਹੈਗਾ ਵਾ? ਕਿਉਂਕਿ ਲੋਕਾਂ ਨੂੰ ਨਹੀਂ ਸਮਝ ਲੱਗ ਰਿਹਾ ਕੀ ਹੈ, ਕੀ ਹੈਗੀ ਆ। ਸਰਦੀਆਂ ਵਾ, ਸਰਦੀਆਂ ਲੋਕ ਸਮਝ ਲੈਂਦੇ ਧੁੰਦ ਹੈਗੀ ਆ, ਪਰ ਉਸ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਜਿਹੜੀਆਂ ਵਾ ਉਹ ਫੈਲ ਰਹੀਆਂ ਨੇ। ਹਵਾ ਕਿਸ ਤਰ੍ਹਾਂ ਦੀ ਹੈਗੀ ਬਾਹਰ?
ਦੇਖੋ, ਇਹ ਜਿੰਨੀ ਆਪਾਂ ਆਪ ਨੂੰ ਸਮੋਗ ਕਹਿੰਦੇ ਇਹਨੂੰ, ਹੈ ਨਾ, S M O G smog ਕਹਿੰਦੇ ਇਹਨੂੰ। ਇਹ ਸਮੋਕ ਤੇ ਫੌਗ ਜਦੋਂ ਇਕੱਠੀ ਹੋ ਜਾਂਦੀ ਹੈ, ਉਸੇ ਨੂੰ ਹੀ ਸਮੋਗ ਕਹਿੰਦੇ ਆ। ਇਹ ਇਹ ਜਦੋਂ ਆਪਾਂ ਇਕੱਠੀਆਂ ਹੋ ਜਾਂਦੀਆਂ ਨੇ, ਸੋ ਸਮੋਕ ਤਾਂ ਆਪਾਂ ਲੁਧਿਆਣੇ 'ਚ ਰਹਿੰਦੇ ਆ, ਆਪਾਂ ਇੰਡਸਟਰੀਅਲ ਟਾਊਨ 'ਚ ਰਹਿੰਦੇ ਆ, ਇੰਡਸਟਰੀਅਲ ਸਮੋਕ ਹੈ, ਆਟੋਮੋਬਾਈਲ ਸਮੋਕ ਹੈ, ਉਤੋਂ ਦੀਵਾਲੀ ਆ ਦੀਵਾਲੀ ਆ ਗਈ, ਦੀਵਾਲੀ ਤੇ ਐਤਕੀ ਪਟਾਕੇ ਰਿਕਾਰਡ ਤੋੜ ਚੱਲੇ ਨੇ, ਉਹਨਾਂ ਦੀ ਸਮੋਕ ਹੈ। ਔਰ ਜਦੋਂ ਹੀ ਮੌਸਮ ਚੇਂਜ ਹੋਇਆ, ਟੈਂਪਰੇਚਰ ਡਿਫਰੈਂਸ ਵਧਿਆ, ਠੀਕ ਨਾ, ਧਰਤੀ ਹਜੇ ਗਰਮ ਹੈ, ਉੱਪਰੋਂ ਠੰਡਾ ਮੌਸਮ ਸ਼ੁਰੂ ਹੋਇਆ, ਤੇ ਇਹ ਜਿਹੜੀ ਹੈ ਨਾ ਉਹ ਪਰਤ ਜਿਹੜੀ ਹੈ ਉਹ ਫੌਗ ਹੋਣੀ ਸ਼ੁਰੂ ਹੋ ਜਾਂਦੀ ਹੈ ਸਵੇਰੇ ਸ਼ਾਮ। ਤੇ ਜਦੋਂ ਸਮੋਕ ਫੌਗ ਨਾਲ ਮਿਲ ਜਾਂਦੀ ਹੈ, ਠੀਕ ਹੈ ਨਾ, ਤਾਂ ਉਹਨੂੰ ਸਮੋਗ ਕਹਿੰਦੇ ਔਰ ਇਹ ਡੇਂਜਰ ਬਣ ਜਾਂਦੀ ਹੈ।
ਇਹ ਡੇਂਜਰ ਹੋ ਜਾਂਦੀ ਹੈ, ਡੇਂਜਰ ਬਣ ਜਾਂਦੀ ਹੈ ਜੀ।
ਔਰ ਉੱਤੋਂ ਰਹਿੰਦੀ ਸਹਿੰਦੀ ਕਸਰ ਜਿਹੜੀ ਹੈ ਉਹ ਇਸ ਮੌਸਮ ਦੇ ਵਿੱਚ ਜੀਰੀ ਜਿਹਨੂੰ ਆਪਾਂ ਕਹਿੰਦੇ ਆ, ਜਿਹਨੂੰ ਆਪਾਂ ਉਹਨਾਂ ਜਿਹੜਾ ਬਚਿਆ ਸਟਬਲ ਹੁੰਦਾ ਉਹਨੂੰ ਅਸੀਂ ਪਰਾਲੀ ਕਹਿ ਦਿੰਦੇ ਆ। ਤੇ ਪੁਰਾਣਾ ਰਿਵਾਜ ਜਿਹੜਾ ਚੱਲਿਆ ਆ ਰਿਹਾ ਕਿ ਜਦੋਂ ਨਵੀਂ ਫਸਲ ਬੀਜਣ ਤੋਂ ਪਹਿਲਾਂ ਉਹ ਪਰਾਲੀ ਨੂੰ ਅੱਗ ਲਾ ਦਿੰਦੇ ਨੇ, ਉਹਨੂੰ ਖਤਮ ਕਰਨ ਲਈ ਉਹਨੂੰ ਅੱਗ ਲਾ ਦਿੰਦੇ ਨੇ। ਔਰ ਤੁਹਾਨੂੰ ਮੈਂ ਦੱਸ ਦਿਆਂ ਕਿ ਜਿਹੜੀ ਪਰਾਲੀ ਹੁੰਦੀ ਹੈ ਉਹਦੇ ਵਿੱਚ ਨਮੀ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਚਾਵਲ ਜਿਹੜਾ ਹੈ ਆਪਾਂ ਜਦੋਂ ਬੀਜਦੇ ਹਾਂ ਤਾਂ ਉਹਨੂੰ ਬਹੁਤ ਪਾਣੀ ਚਾਹੀਦਾ ਹੁੰਦਾ ਹੈ। ਤੇ ਜਦੋਂ ਉਹਨੂੰ ਅੱਗ ਲਾ ਦਿੰਦੇ ਆ, ਉਹ ਧੂੰਆਂ ਬਹੁਤ ਡੈਂਸ ਹੁੰਦਾ, ਧੂੰਆਂ ਡੈਂਸ ਹੁੰਦਾ ਹੈ ਔਰ ਉਹਦੇ ਸਸਪੈਂਡਡ ਪਾਰਟੀਕਲ ਬਹੁਤ ਜ਼ਿਆਦਾ ਹੁੰਦੇ ਆ। ਸੋ ਇਹ ਸਾਰਾ ਕੁਝ ਜਦੋਂ ਟੈਂਪਰੇਚਰ ਚੇਂਜ ਹੋ ਗਿਆ, ਇੰਡਸਟਰੀਅਲ ਸਮੋਕ ਹੋ ਗਈ, ਇਧਰੋਂ ਜਦੋਂ ਪਰਾਲੀ ਬਲਦੀ ਹੈ ਤੇ ਜਦੋਂ ਜਦੋਂ ਹਵਾ ਦਾ ਜਿਹੜਾ ਰੁੱਖ ਹੈ, ਜਦੋਂ ਛੇ ਕਿਲੋਮੀਟਰ ਜਿਹੜੀ ਉਹਦੀ ਸਪੀਡ ਹੈ, ਉਹ ਜਦੋਂ ਉਹ ਛੇ ਕਿਲੋਮੀਟਰ ਪਰ ਘੰਟੇ ਦੀ ਰਫ਼ਤਾਰ ਤੋਂ ਘੱਟ ਜਾਂਦੀ ਹੈ ਤੇ ਉਹਨੂੰ ਕਿਧਰੇ ਜਾਣ ਦਾ ਮੌਕਾ ਹੀ ਨਹੀਂ ਮਿਲਦਾ, ਉੱਪਰ ਉਹ ਜਾ ਨਹੀਂ ਸਕਦੀ, ਨੀਚੇ ਉਹ ਸਸਪੈਂਡਡ ਪਾਰਟੀਕਲ ਹੋ ਜਾਂਦੇ ਆ। ਸੋ A Q I ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਹੈ। A Q I ਚਾਰ ਸੌ ਦੇ ਨੇੜੇ ਆਲਰੇਡੀ ਪਹੁੰਚ ਚੁੱਕਿਆ ਹੈ, ਲੋਕਾਂ ਦੇ ਵਿੱਚ ਬਹੁਤ ਦਿੱਕਤਾਂ ਆ ਰਹੀਆਂ ਔਰ ਇਹ ਇੰਨਾ ਘਾਤਕ ਹੈ ਕਿ ਸਿਰਫ ਸਿੰਪਲ ਫਲੂ ਵੀ ਨਹੀਂ, ਕਈ ਲੋਕਾਂ ਲਈ ਮੈਂ ਵਾਰਨਿੰਗ ਦੇ ਰਿਹਾ, ਇਹ ਜਾਨਲੇਵਾ ਵੀ ਹੋ ਸਕਦਾ।
ਡਾਕਟਰ ਸਾਹਿਬ, ਇਹ ਵੀ ਦੇਖਣ ਨੂੰ ਆਇਆ ਕਿ ਜਿਹੜੇ ਪੇਸ਼ੈਂਟ ਨੇ ਉਹਨਾਂ ਨੂੰ ਤਾਂ ਦਿੱਕਤ ਆਉਂਦੀ ਹੁੰਦੀ ਆ, ਜਿਹੜੇ ਬਿਲਕੁਲ ਠੀਕ ਨੇ ਉਹਨਾਂ ਨੂੰ ਵੀ ਕਈ ਤਰ੍ਹਾਂ ਦੀਆਂ ਪ੍ਰੋਬਲਮ ਜਿਹੜੀਆਂ ਵਾ ਇਸ ਮੌਸਮ ਦੇ ਵਿੱਚ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਕੀ ਕਾਰਨ ਇਹ ਇਹ ਸਾਰਾ, ਜਿਵੇਂ ਤੁਸੀਂ ਦੱਸਿਆ ਕਿ ਸਮੋਕ ਬਹੁਤ ਡੇਂਜਰ ਹੈਗੀ ਆ, ਆਪਾਂ ਮੇਨ ਕਾਰਨ ਨਹੀਂ ਸਮਝ ਸਕਦੇ?
ਬਿਲਕੁਲ, ਇਸ ਵੇਲੇ ਤਾਂ ਜੋ ਜੋ ਵੀ ਸਾਡੇ ਕੋਲ ਅਕਿਊਟ ਬ੍ਰੋਂਕਾਈਟਿਸ ਦੇ ਜਾਂ ਜਿਹਨੂੰ ਸਾਹ ਦੀ ਬਿਮਾਰੀ ਕਹਿੰਦੇ ਆ ਆਪਾਂ, ਡਰਾਈ ਕਫ ਹੈ, ਗਲੇ 'ਚ ਇਰੀਟੇਸ਼ਨ, ਨੇਜ਼ਲ ਇਰੀਟੇਸ਼ਨ, ਅੱਖਾਂ ਦੀ ਇਰੀਟੇਸ਼ਨ, ਬਚ ਰਹੀਆਂ ਨੇ ਅੱਖਾਂ ਲੋਕਾਂ ਦੀਆਂ। ਇਹ ਨਾਰਮਲ ਹਰ ਬੰਦੇ ਨੂੰ ਹੀ ਹੋ ਰਿਹਾ ਹੈਗਾ ਔਰ ਖਾਸ ਕਰਕੇ ਜਿਹੜੇ ਬੰਦੇ ਥੋੜ੍ਹੇ ਸੈਂਸਿਟਿਵ ਨੇ ਜ਼ਿਆਦਾ ਇਹਨਾਂ ਚੀਜ਼ਾਂ ਤੋਂ, ਉਹ ਬਹੁਤ ਦਿੱਕਤ 'ਚ ਆ ਰਹੇ ਹੈ।
ਕਿਸ ਤਰ੍ਹਾਂ ਲੋਕ ਪਰਹੇਜ਼ ਕਰਨ ਇਹਨਾਂ ਚੀਜ਼ਾਂ ਤੋਂ? ਕੰਮਾਂ ਤੇ ਵੀ ਜਾਣਾ ਵਾ, ਸੜਕਾਂ ਤੇ ਜਾਣਾ, ਜ਼ਰੂਰੀ ਕੰਮ ਲਈ ਜਾਣਾ ਪੈਂਦਾ ਵਾ, ਪਰ ਇਹ ਦਿੱਕਤ ਆਉਂਦੀ ਤਾਂ ਕਿਸ ਤਰ੍ਹਾਂ ਪਰਹੇਜ਼ ਕਰਨ?
ਬਿਲਕੁਲ ਠੀਕ ਕਹਿ ਰਹੇ ਹੋ ਗੌਰਵ ਜੀ। ਆਪਾਂ ਆਲਰੇਡੀ ਇੰਡਸਟਰੀਅਲ ਵਰਕਰ ਬਹੁਤ ਨੇ, ਸਟੀਲ ਆਇਰਨ ਕੰਮ ਵੀ ਬਹੁਤ ਹੈ, ਹੌਜ਼ਰੀ ਬਹੁਤ ਹੈ, ਸਾਈਕਲ ਪਾਰਟ ਦੇ ਵਿੱਚ ਵੀ ਵੈਲਡਿੰਗ ਦਾ ਕੰਮ ਬਹੁਤ ਹੁੰਦਾ ਹੈ, ਧੂੰਆਂ ਬਹੁਤ ਜ਼ਿਆਦਾ ਹੈ। ਚਲੋ ਕੰਮ ਤੇ ਤਾਂ ਜਾਣਾ ਹੀ ਹੈ, ਪਰ ਕੋਸ਼ਿਸ਼ ਇਹ ਕਰੋ ਵੀ ਜੇ ਬਹੁਤ ਜ਼ਰੂਰੀ ਨਹੀਂ ਹੈਗਾ ਤਾਂ ਇੰਡੋਰ ਹੀ ਰਹੋ। ਖਾਸ ਕਰਕੇ ਬੱਚੇ, ਬਜ਼ੁਰਗਾਂ ਨੂੰ ਬਿਲਕੁਲ ਬਾਹਰ ਨਾ ਕੱਢੋ। ਔਰ ਮੇਰੀ ਅਪੀਲ ਹੈ ਸਰਕਾਰ ਨੂੰ ਕਿ ਸ਼ਾਇਦ ਸਕੂਲਾਂ ਦੀ ਛੁੱਟੀ ਕਰ ਦੇਣੀ ਚਾਹੀਦੀ ਹੈ, ਵਿਜ਼ੀਬਿਲਟੀ ਕਰਕੇ ਵੀ, ਸਮੋਗ ਕਰਕੇ ਵੀ। ਪਰ ਐਗਜ਼ਾਮ ਚੱਲ ਰਹੇ ਨੇ ਬੱਚਿਆਂ ਦੇ ਔਰ ਮਾਸਕ ਪਾ ਕੇ ਰੱਖੋ। ਮਾਸਕ ਪਾ ਨਹੀਂ ਹੈਗਾ ਤਾਂ ਰੁਮਾਲ ਬੰਨ੍ਹ ਕੇ ਰੱਖੋ। ਜੇ ਤੁਸੀਂ ਦੁਪਹੀਆ ਵਾਹਨ ਚਲਾ ਰਹੇ ਹੋ ਤਾਂ ਹੈਲਮਟ ਪਾ ਕੇ ਆਪਣਾ ਅੱਗੇ ਜਿਹੜਾ ਹੈਗਾ ਉਹ ਤੁਸੀਂ ਉਹ ਉਹਨੂੰ ਸ਼ੀਸ਼ਾ ਅੱਗੇ ਕਰਕੇ ਸਿੱਧਾ ਤੁਹਾਨੂੰ ਸਮੋਗ ਵਿੱਚ ਨਾ ਪਵੇ। ਏਸੀ ਜਿਹੜਾ ਚਲਾ ਕੇ ਰੱਖੋ, ਏਸੀ ਏਅਰ ਪਿਊਰੀਫਾਇਰ ਲਾ ਸਕਦੇ ਆ। ਖਾਣ ਪੀਣ ਦਾ ਥੋੜਾ ਪਰਹੇਜ਼ ਰੱਖ ਸਕਦੇ ਹਾਂ, ਤਲੀ ਚੀਜ਼, ਖੱਟੀ ਚੀਜ਼, ਅਚਾਰ, ਬਾਜ਼ਾਰ ਦੀ ਚੀਜ਼ਾਂ, ਇਹਨਾਂ ਚੀਜ਼ਾਂ ਦਾ ਪਰਹੇਜ਼ ਰੱਖ ਸਕਦੇ ਹਾਂ। ਸਟੀਮ ਲੈ ਸਕਦੇ ਹਾਂ। ਜੇ ਵੀਜ਼ਿੰਗ ਜ਼ਿਆਦਾ ਹੈ ਤਾਂ ਨੈਬੂਲਾਈਜ਼ਰਸ ਤੁਹਾਨੂੰ ਬਹੁਤ ਹੈਲਪ ਕਰ ਸਕਦੇ ਹੈ। ਆਪਣੇ ਮੈਡੀਕਲ ਐਕਸਪਰਟ ਨਾਲ ਜ਼ਰੂਰ ਜਿਹੜਾ ਤੁਹਾਨੂੰ ਕਦੇ ਵੀ ਕੁਝ ਇਹੋ ਜਿਹੀ ਲੱਗਦਾ ਕਿ ਤੁਹਾਨੂੰ ਸਾਹ 'ਚ ਦਿੱਕਤ ਆ ਰਹੀ ਹੈ, ਸੈਚੂਰੇਸ਼ਨ ਘਟ ਰਹੀ ਹੈ, ਕਫ ਤੁਹਾਡੀ ਜਾ ਨਹੀਂ ਰਹੀ, ਤੇਜ਼ ਬੁਖਾਰ ਆ ਰਿਹਾ ਹੈ, ਉਲਟੀਆਂ ਆ ਰਹੀਆਂ, ਤਾਂ ਤੁਸੀਂ ਇਮੀਡੀਏਟਲੀ ਡਾਕਟਰ ਨੂੰ ਕੰਸਰਨ ਕਰੋ।
ਡਾਕਟਰ ਸਾਹਿਬ, ਤੁਸੀਂ ਇਹ ਸਲਾਹ ਦਿੱਤੀ ਕਿ ਡਾਕਟਰ ਕੋਲ ਇਮੀਡੀਏਟਲੀ ਜਾਓ। ਬਹੁਤ ਲੋਕ ਸਿਆਣੇ ਹੋ ਗਏ ਨੇ, ਲੋਕ ਗੂਗਲ ਡਾਕਟਰ ਤੋਂ ਬੜੀ ਰਾਏ ਲੈਣ ਲੱਗ ਗਏ ਨੇ, ਉਹ ਘਰ ਦੇ ਵਿੱਚ ਹੀ ਦੇਸੀ ਇਲਾਜ ਕਰਨ ਲੱਗ ਜਾਂਦੇ ਨੇ। ਕੀ ਉਹ ਸਹੀ ਹੈਗਾ ਵਾ?
ਦੇਖੋ
ਤੁਹਾਡੇ ਅੱਗੇ ਕੱਪ ਪਿਆ, ਮੈਂ ਉਹ ਵੀ ਪੜ੍ਹ ਰਿਹਾ ਸੀਗਾ, ਇਹ ਵੀ ਦਰਸ਼ਕਾਂ ਨੂੰ ਦਿਖਾ ਦਿਓ ਕਿ ਗੂਗਲ ਡਾਕਟਰ ਸਹੀ ਆ ਜਾਂ ਡਾਕਟਰ।
ਦੇਖੋ ਇਹ ਜਿਹੜੀ ਮੋਬਾਈਲ ਹੈ ਨਾ, ਇਹ ਹੁਣ ਹਰ ਛੋਟੇ ਬੱਚੇ ਤੋਂ ਲੈ ਕੇ ਹਰੇਕ ਦੇ ਹੱਥ 'ਚ ਆ ਗਿਆ। ਲੋਕੀ ਸੋਚਦੇ ਵੀ ਸ਼ਾਇਦ A I ਤੋਂ ਆਪਾਂ ਕਰਕੇ ਸ਼ਾਇਦ ਕੁਝ ਇਹੋ ਜਿਹਾ ਆਪਾਂ ਕਰ ਸਕਦੇ ਹਾਂ, ਬਟ ਮੇਰੀ ਇੱਕ ਬਹੁਤ ਵੱਡੀ ਸਲਾਹ ਆ। ਦੇਖੋ, ਮੈਂ ਪਹਿਲਾਂ ਹੀ ਤੁਹਾਨੂੰ ਇਹ ਦਿਖਾ ਦਿਆਂ, ਇਹ ਮੈਂ ਪਹਿਲਾਂ ਹੀ ਇੱਥੇ ਲਿਖਿਆ ਕਿ "Please do not confuse your Google search with my medical degree." ਜਿਹੜਾ ਡਾਕਟਰ ਹੈ, ਡਾਕਟਰ ਪੇਸ਼ੈਂਟ ਨੂੰ ਤਰੀਕੇ ਨਾਲ ਦੇਖਦਾ ਹੈ। ਅਸੀਂ ਪੇਸ਼ੈਂਟ ਐਜ਼ ਅ ਹੋਲ ਦੇਖਦੇ ਹਾਂ, ਗੂਗਲ ਤੁਹਾਨੂੰ ਨਹੀਂ ਦੇਖ ਰਿਹਾ। ਗੂਗਲ ਨੇ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਹੈ, ਉਹਨੇ ਤੁਸੀਂ ਕਹਿਣਾ ਜੀ ਮੈਨੂੰ ਖੰਘ ਹੈ, ਉਹਨੇ ਤੁਹਾਨੂੰ ਕਹਿ ਦੇਣਾ ਸ਼ਾਇਦ ਤੁਹਾਨੂੰ ਕੈਂਸਰ ਹੀ ਨਾ ਹੋਵੇ। ਉਹ ਫਿਰ ਪੇਸ਼ੈਂਟ ਘਬਰਾ ਜਾਂਦਾ ਹੈ, ਕਦੇ ਕੋਈ ਛਾਤੀ ਦਾ ਸਕੈਨ ਕਰਾਉਣ ਆ ਰਿਹਾ ਸਾਡੇ, ਕਦੇ ਕੋਈ ਕੁਛ ਆ ਰਿਹਾ, ਠੀਕ ਹੈ ਨਾ? ਹੁਣ ਡੇਂਗੂ ਵੀ ਅੱਜਕੱਲ ਫੈਲਿਆ ਹੋਇਆ, ਠੀਕ ਹੈ ਨਾ? ਥੋੜਾ ਜਿਹਾ ਵੀ ਸਭ ਕੋਈ ਬੁਖਾਰ ਆਉਂਦਾ, ਲੋਕੀ ਕਹਿੰਦੇ ਸਾਨੂੰ ਦਾਖਲ ਕਰ ਲਓ ਜੀ, ਮੈਨੂੰ ਡੇਂਗੂ ਤਾਂ ਨਹੀਂ ਹੋ ਗਿਆ। ਸੋ ਗੂਗਲ ਜਿਹੜਾ ਹੈ ਉਹ ਤੁਹਾਨੂੰ ਕਨਫਿਊਜ਼ ਕਰੇਗਾ, ਗੂਗਲ ਤੁਹਾਨੂੰ ਸਹੀ ਰਾਏ ਨਹੀਂ ਦੇ ਪਾਉਂਦਾ, because ਜਿਹੜੀ ਮੈਡੀਕਲ ਐਕਸਪਰਟਿਜ਼ ਹੈ ਉਹ ਇੱਕ ਡਿਫਰੈਂਟ ਹੈ। ਉਹਨੇ ਤੁਹਾਨੂੰ ਐਜ਼ ਅ ਹਿਊਮਨ ਬੀਇੰਗ ਜਿਹੜਾ ਹੈ ਉਹ ਤੁਹਾਨੂੰ ਟਰੀਟ ਕਰਨਾ ਹੈ। ਅਸੀਂ ਤੁਹਾਨੂੰ ਐਗਜ਼ਾਮਿਨ ਕਰਨਾ ਹੈ, ਤੁਹਾਡੀ ਚੈਸਟ ਦੇਖਣੀ ਹੈ, ਥਰੋਟ ਦੇਖਣਾ ਹੈ, ਬੀਪੀ ਦੇਖਣਾ ਹੈ, ਤੁਹਾਨੂੰ ਸ਼ੂਗਰ ਤਾਂ ਨਹੀਂ, ਤੁਹਾਨੂੰ ਕੋਈ ਇਸ਼ੂ ਤਾਂ ਨਹੀਂ ਤੁਹਾਡੀ ਇਹ। ਸੋ ਆਰਟੀਫੀਸ਼ੀਅਲ ਇੰਟੈਲੀਜੈਂਸ ਤੁਹਾਨੂੰ ਨਹੀਂ ਦੱਸ ਪਾਏਗੀ ਕਿ ਤੁਹਾਨੂੰ ਐਂਟੀਬਾਇਓਟਿਕ ਦੀ ਲੋੜ ਹੈ ਕਿ ਐਂਟੀ ਅਲਰਜਿਕ ਦੀ ਲੋੜ ਹੈ, ਕਿ ਤੁਹਾਨੂੰ ਸਟੀਰੋਇਡ ਦੀ ਲੋੜ ਹੈ, ਤੁਹਾਨੂੰ ਕਫ ਸਿਰਪ ਕਿਹੜਾ ਸੂਟ ਕਰੇਗਾ, ਕਿਹੜਾ ਨਹੀਂ ਕਰੇਗਾ। ਸੋ ਉਹ ਇੱਕ ਹੋਲਿਸਟਿਕ ਅਪਰੋਚ ਜਿਹੜੀ ਪੇਸ਼ੈਂਟ ਦੇ ਟੁਵਰਡਸ ਹੈਗੀ ਹੈ, ਉਹ ਤੁਹਾਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਕਦੇ ਵੀ ਦੱਸ ਨਹੀਂ ਪਾਏਗੀ।
ਬਿਲਕੁਲ, ਡਾਕਟਰ ਗੌਰਵ ਸਚਦੇਵਾ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਦੇ ਪੇਸ਼ੈਂਟ ਜਿਹੜੇ ਨੇ ਇਹਨਾਂ ਦਿਨਾਂ ਦੇ ਵਿੱਚ ਆ ਰਹੇ ਨੇ। ਅ, ਸ਼ਹਿਰ ਦੀ ਆਬੋ ਹਵਾ ਜਿਹੜੀ ਆ ਉਹ ਬਹੁਤ ਖਰਾਬ ਚੱਲ ਰਹੀ ਆ, ਤਾਂ ਉਸ ਤੋਂ ਬਚਣ ਦੇ ਲਈ ਅ, ਅਗਰ ਅ, ਤੁਸੀਂ ਜੇ ਬਚਣਾ ਚਾਹੁੰਦੇ ਹੋ ਤਾਂ ਇੰਟਰਵਿਊ ਨੂੰ ਜ਼ਰੂਰ ਸੁਣਿਓ, ਅ, ਡਾਕਟਰ ਸਾਹਿਬ ਦੀ ਰਾਏ ਜ਼ਰੂਰ ਲਈਓ, ਕਿਉਂਕਿ ਅ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆ, ਗੂਗਲ ਤੇ ਸਰਚ ਨਾ ਕਰੋ, ਡਾਕਟਰ ਕੋਲ ਜਾ ਕੇ ਅ, ਜਿਹੜੀ ਆਪਣੀ ਸਥਿਤੀ ਦਿਖਾਓ ਤਾਂ ਕਿ ਤੁਹਾਡਾ ਇਲਾਜ ਜਿਹੜਾ ਵਾ ਸਹੀ ਹੋ ਸਕੇ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਬਿੰਦੂ, jagbani ਟੀਵੀ, ludhiana.